ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹੀਂ, ਕੱਲ੍ਹ ਨਾਭਾ ਜੇਲ੍ਹ ਦੇ ਵਿੱਚ ਮਿਲਣ ਵਾਸਤੇ ਗਏ ਸੁਖਬੀਰ ਸਿੰਘ ਬਾਦਲ ਸਾਹਿਬ। ਕਹਿੰਦੇ ਕੋਈ ਨਹੀਂ, ਅੱਜ ਸਤਿਕਾਰ ਦਿੰਦੇ ਆ ਮਾੜਾ ਮੋਟਾ। ਨਹੀਂ, ਸਤਿਕਾਰ ਆਪਾਂ ਸਭ ਨੂੰ ਦਿੰਦੇ ਆ, ਏਦਾਂ ਨਹੀਂ ਗੱਲ, ਪਰ ਜਦੋਂ ਕੋਈ ਕਰਤੂਤ ਸਾਹਮਣੇ ਆਉਂਦੀ ਹੈ, ਉਦੋਂ ਫਿਰ ਜੀ ਕਰਦਾ ਵੀ ਜੁੱਤੀ ਲਈਏ ਲਾਹ ਤੇ ਜਿੱਥੇ ਪੈਂਦੀ ਹੈ ਪੈਣ ਦੇ। ਉਦੋਂ ਗੁੱਸਾ ਆਉਂਦਾ ਕਈ ਵਾਰੀ, ਪਰ ਆਉਂਦਾ ਜੀ, ਕੀ ਕਰੀਏ। ਮਿਲਣ ਗਏ ਮਜੀਠੀਆ ਸਾਹਿਬ ਨੂੰ। ਖੈਰ ਉਹਦੇ ਨਾਲ ਸਾਹਿਬ ਨਾ ਲਾਵਾਂ ਤਾਂ ਚੰਗਾ ਨਹੀਂ। ਹਰਾਮਖੋਰ ਨੂੰ, ਨਸ਼ਿਆਂ ਦੇ ਤਸਕਰ ਨੂੰ, ਜਿਹਨੇ ਪੰਜਾਬ ਦੇ ਨੌਜਵਾਨ ਚਿੱਟੇ ਦੇ ਨਾਲ ਹਜ਼ਾਰਾਂ ਦੀ ਤਾਦਾਦ ਵਿੱਚ ਮਰਵਾਤੇ, ਉਹਨੂੰ ਮਿਲਣ ਵਾਸਤੇ ਗਏ। ਤੇ ਮਿਲਣ ਤੋਂ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਮੀਡੀਆ ਨੂੰ ਪਹਿਲਾਂ ਸੈਟਿੰਗ ਕੀਤੀ ਹੁੰਦੀ ਹੈ ਵੀ ਇੱਥੇ ਜੇ ਤੁਸੀਂ ਖੜ੍ਹੇ ਹੋ, ਮੈਂ ਟਾਕੀ ਖੋਲ੍ਹ ਕੇ ਖੜੂੰਗਾ ਤੇ ਤੁਸੀਂ ਆ ਜਿਓ, ਫਿਰ ਗੱਲਬਾਤ ਚੱਲੂਗੀ। ਅੱਛਾ, ਉੱਦਾਂ ਨਾ ਇਹ ਬੰਦਾ ਜਿਹੜਾ ਸੁਖਬੀਰ ਬਾਦਲ ਹੈ, ਕਈ ਵਾਰੀ ਮੈਨੂੰ ਲੱਗਦਾ ਵੀ ਯਾਰ ਦਿਲ ਦਾ ਸਾਫ਼ ਜਿਹਾ, ਫੱਕਰ ਜਿਹਾ ਬੰਦਾ ਹੈ, ਪਰ ਨਹੀਂ, ਇਹ ਜਾਣ ਬੁੱਝ ਕੇ ਨਾ, ਮੈਨੂੰ ਇੱਕ ਬਜ਼ੁਰਗਾਂ ਨੇ ਗੱਲ ਦੱਸੀ, ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਜਿਹੜਾ ਨਾਲਾ ਲਮਕਾ ਕੇ ਬਹਿੰਦਾ ਹੈ ਨਾ, ਇਹ ਫੱਕਰ ਨਹੀਂ, ਇਹ ਜਾਣ ਬੁੱਝ ਕੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਹੁੰਦਾ। ਮੈਂ ਤਾਂ ਆਮ ਜਿਹਾ ਜੱਟ ਹਾਂ। ਪੜ੍ਹਿਆ ਲਿਖਿਆ ਸੀ ਬੰਦਾ। ਪੱਗ ਵੀ ਕਹਿੰਦਾ ਪਹਿਲਾਂ ਸਿੱਧੀ ਬੰਨ੍ਹੂੰ, ਫਿਰ ਕੰਧ 'ਚ ਟੱਕਰ ਮਾਰ ਕੇ ਵਿੰਗੀ ਜਿਹੀ ਕਰਦਾ ਹੁੰਦਾ ਜਾਣ ਕੇ, ਵੀ ਐਂ ਲੱਗੇ ਵੀ ਇਹ ਤਾਂ ਕਹੀ ਵਾਹੁਣ ਵਾਲਾ ਜੱਟ ਹੈ। ਇਹ ਜਾਣ ਬੁੱਝ ਕੇ ਡਰਾਮੇਬਾਜ਼ੀ ਹੁੰਦੀ ਹੈ। ਅੱਛਾ, ਜਮਾਂਦਰੂ ਹੈਗਾ ਇੱਕ ਇਹਨਾਂ ਦੇ, ਸੁਖਬੀਰ ਦਾ ਜਿਹੜਾ ਬੇਟਾ ਹੈ, ਉਹ ਜਮਾਂਦਰੂ ਹੀ ਹੈ। ਉਹ ਜਮਾਂ ਪ੍ਰਕਾਸ਼ ਸਿੰਘ ਬਾਦਲ ਵਾਂਗੂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਖੂਨ ਚ ਆ ਜਾਂਦਾ ਨਾ ਫਿਰ ਥੋੜ੍ਹਾ ਬਹੁਤਾ। ਤੇ ਉੱਥੇ ਗੱਡੀ ਚੋਂ ਇੰਟਰਵਿਊ ਦਿੰਦੇ ਨੇ, ਜਾਣੀ ਕਿ ਬਾਈਟ ਦਿੰਦੇ ਨੇ ਕਹਿ ਲਈਏ, ਇੰਗਲਿਸ਼ ਥੋੜ੍ਹੀ ਜਿਹੀ ਆਉਣ ਲੱਗ ਗਈ। ਤੇ ਕਹਿੰਦੇ ਜਿੰਨਾ ਚਿਰ ਮਜੀਠੀਆ ਸਾਹਿਬ ਨੂੰ, ਸਾਡੇ ਅਕਾਲੀ ਵਰਕਰਾਂ ਨੂੰ ਤੁਸੀਂ ਤੰਗ ਕਰੋਗੇ, ਅਸੀਂ ਹੋਰ ਨਿਖਰ ਕੇ ਆਵਾਂਗੇ। ਜਾਣੀ ਕਿ ਵੀ ਪਹਿਲਾਂ ਚਿੱਟਾ ਘੱਟ ਵੇਚਿਆ ਸੀ, ਫਿਰ ਵੱਧ ਵੇਚਾਂਗੇ ਜੇ ਤੁਸੀਂ ਸਾਨੂੰ ਬਦਨਾਮ ਕਰੋਗੇ। ਜੇ ਤੁਸੀਂ ਕਹੋਗੇ ਵੀ ਚੋਰ, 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 ਨਸ਼ਾ ਤਸਕਰ, ਨਸ਼ਾ ਤਸਕਰ, ਤਾਂ ਫਿਰ ਅਸੀਂ ਵੱਧ ਵੇਚਾਂਗੇ। ਮਤਲਬ ਕਿ ਉਹਦੇ ਮੂੰਹ ਚੋਂ ਨਾ ਨਿਕਲਦਾ ਨਿਕਲਦਾ ਰਹਿ ਗਿਆ।
ਕਹਿਣ ਤਾਂ ਲੱਗਾ ਸੀ ਵੀ ਜੇ ਤੁਸੀਂ ਸਾਨੂੰ ਤੰਗ ਕਰੋਗੇ, ਫਿਰ ਅਸੀਂ ਨਿੱਖਰ ਕੇ ਆਵਾਂਗੇ। ਨਾਲ ਹੀ ਕਹਿਤਾ ਨਿਕਲ ਕੇ ਆਵਾਂਗੇ, ਨਾਲ ਹੀ ਕਹਿਤਾ, ਰੁਕ ਗਿਆ। ਉੱਦਾਂ ਮੀਡੀਆ ਵਾਲੇ ਬੁੱਝ ਲੈਂਦੇ ਆ, ਵੀਡੀਓ ਵੂਡੀਓ ਪਾਉਣਗੇ ਕੱਟ ਵੱਢ ਕੇ, ਵੀ ਜੇ ਸਾਨੂੰ ਤੰਗ ਕਰੋਗੇ ਅਕਾਲੀ ਵਰਕਰਾਂ ਨੂੰ ਤੇ ਮਜੀਠੀਆ ਸਾਹਿਬ ਨੂੰ, ਫਿਰ ਅਸੀਂ ਚਿੱਟਾ ਐਦੋਂ ਵੀ ਜ਼ਿਆਦਾ ਵੇਚਾਂਗੇ। ਇਹ ਕਹਿਣ ਲੱਗਾ ਸੀ, ਜ਼ਬਾਨ ਉਹ ਜਿਵੇਂ ਕਹਿੰਦੇ ਫਿਸਲ ਚੱਲੀ ਸੀ, ਪਰ ਬਚਾਅ ਹੋ ਗਿਆ। ਜਾਣੀ ਕਿ ਇਹ ਸੁਖਬੀਰ ਬਾਦਲ ਦੀ ਜਿਹੜੀ ਮਿਲਣੀ ਸੀ ਅੱਜ। ਅੱਛਾ, ਦੋ ਤਿੰਨ ਗੱਲਾਂ ਹੋਰ ਕਹਿ ਦਈਏ ਜੀ। ਕਹਿੰਦਾ ਮਜੀਠੀਏ ਦੀ ਭੈਣ ਨੂੰ ਰੱਖੜੀ ਬੰਨ੍ਹਣ ਵਾਸਤੇ 2 ਮਿੰਟ ਮਿਲਣ ਦਿੱਤਾ। ਹੋਰ ਕਿੰਨੇ ਮਿੰਟ ਜੀ, ਕਿੰਨੇ ਘੰਟੇ ਚਾਹੀਦੇ ਸੀ? ਉੱਥੇ ਬੀਬਾ ਹਰਸਿਮਰਤ ਕੌਰ ਬਾਦਲ ਪੇਕੇ ਘਰ ਗਈ ਸੀ ਜਾਂ ਮਜੀਠੀਆ ਭੈਣ ਦੇ ਸਹੁਰੇ ਘਰ ਆਇਆ ਸੀ? ਜੇਲ੍ਹ ਵਿੱਚ ਹੈ। ਕੋਈ ਜਲਿਆਂਵਾਲੇ ਬਾਗ ਦਾ ਬਦਲਾ ਤਾਂ ਲਿਆ ਨਹੀਂ ਸੀ ਤੁਸੀਂ ਵੀ ਜੇਲ੍ਹ 'ਚ ਬੈਠੇ ਹੋ। ਚਿੱਟਾ ਵੇਚਿਆ, ਚਿੱਟਾ ਵੇਚ ਕੇ ਜਿਹੜੀ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ ਹੈ, ਉਹ ਕੇਸ ਹੈ ਤੁਹਾਡੇ ਤੇ ਵੀ ਪੰਜਾਬ ਨੂੰ ਲੁੱਟ ਕੇ ਪੈਸਾ ਕਿੱਦਾਂ ਬਣਾਇਆ। 4000 ਪੰਨੇ ਦੀ ਚਾਰਜ ਸ਼ੀਟ ਹੈ, ਉਹ ਕੇਸ ਹੈ। 2 ਕੁ ਮਿੰਟ ਮੈਨੂੰ ਮਿਲਣ ਦਿੱਤਾ, ਅਖੇ ਮਿਲਣ ਨਹੀਂ ਦਿੰਦੇ। ਕਿਉਂ ਮਿਲਣ ਦੇਣ ਬਈ? ਕੋਈ ਚੰਗਾ ਕੰਮ ਕੀਤਾ ਹੈ ਵੀ ਮਿਲਣ ਦੇਣ ਤੁਹਾਨੂੰ ਲੋਕ? ਚਲੋ, ਮੈਂ ਲਾਸਟ ਵਿੱਚ ਜਿਹੜੀ ਇੱਕ ਗੱਲ ਕਹਿਣੀ ਹੈ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਬਹੁਤੇ ਲੋਕ ਨਾ ਮੈਸੇਜ ਕਰਦੇ ਹੁੰਦੇ ਜਦੋਂ ਵੀਡੀਓ ਸੁਣ ਲੈਂਦੇ ਆ, "ਗਿਆਨੀ ਜੀ, ਤੁਸੀਂ ਜ਼ਿਆਦਾ ਬੋਲਦੇ ਹੋ, ਗਿਆਨੀ ਜੀ, ਤੁਸੀਂ ਥੋੜ੍ਹੇ ਜਿਹੇ ਸ਼ਬਦ ਮਿਠਾਸ ਵਾਲੇ ਬੋਲਿਆ ਕਰੋ।" ਮੇਰਾ ਗਲਾ ਤਾਂ ਮਿੱਠਾ ਹੀ ਹੈ ਜੀ। ਮੈਂ ਤਾਂ ਹੁਣ ਵੀ ਸ਼ੂਗਰ ਨਾ ਹੋ ਜੇ, ਕੌਫੀ ਤਾਂ ਪੀਂਦੇ ਹਾਂ ਪਰ ਮਿੱਠਾ ਘਟਾਇਆ, ਪਰ ਉੱਦਾਂ ਡਰਾਈ ਫਰੂਟ ਤਾਂ ਖਾਂਦੇ ਹਾਂ ਵਧੀਆ, ਦੁੱਧ ਵੀ ਪੀਈਦਾ ਅਦਰਕ ਪਾ ਕੇ, ਵਿੱਚ ਖੰਜੂਰਾਂ ਪਾ ਕੇ। ਗਲਾ ਤਾਂ ਨਹੀਂ ਇੰਨਾ ਕੌੜਾ, ਮਿੱਠਾ ਹੈ, ਤੁਹਾਨੂੰ ਲੱਗਦਾ ਹੈ, ਕਿਉਂਕਿ ਸੱਚ ਤੇ ਕੱਚ, ਜਾਂ ਕਹਿ ਲਈਏ ਸੱਚ ਜ਼ਹਿਰ ਵਾਂਗੂ ਕੌੜਾ ਹੁੰਦਾ ਹੈ, ਹਾਜ਼ਮ ਹੁੰਦਾ ਨਹੀਂ। ਉਹ ਤੁਸੀਂ ਦੇਖਿਆ ਜਦੋਂ ਮਲੇਰੀਆ ਹੋ ਜਾਂਦਾ ਹੈ, ਮਲੇਰੀਏ ਵਾਸਤੇ ਇੱਕ ਕੁੜੀਨ ਦੀ ਗੋਲੀ ਆਉਂਦੀ ਸੀ, ਜੇ ਮੱਛਰ ਮੁੱਛਰ ਲੜ ਜਾਂਦਾ ਤਾਂ ਕੁਨੀਨ ਦੀ ਗੋਲੀ ਜਿਹਨੇ ਖਾਣੀ ਹੁੰਦੀ ਸੀ, ਉਹਨੂੰ ਕਹਿੰਦੇ ਘੱਟੋ ਘੱਟ 2 ਗਲਾਸ ਦੁੱਧ ਦੇ ਚਾਹੀਦੇ ਨੇ, ਉਹ ਖੁਸ਼ਕ ਹੁੰਦੀ ਹੈ, ਫਿਰ ਵੀ ਮੂੰਹ ਕੌੜਾ ਕੌੜਾ ਰਹਿੰਦਾ। ਪਰ ਉਹ ਜਿਹੜੀ ਗੋਲੀ ਹੈ ਨਾ ਕੁਨੀਨ ਦੀ, ਉਹ ਮਲੇਰੀਆ ਖਤਮ ਕਰ ਦਿੰਦੀ ਹੈ, ਬੰਦੇ ਨੂੰ ਤੰਦਰੁਸਤ ਬਣਾ ਦਿੰਦੀ ਹੈ। ਤੇ ਇਹ ਜਿਹੜੇ ਸ਼ਬਦ ਹੈ ਜੀ, ਇਹ ਕੌੜੇ ਉਹਨਾਂ ਨੂੰ ਲੱਗਦੇ ਆ ਜਿਹੜੇ ਸੱਚ ਸੁਣ ਨਹੀਂ ਸਕਦੇ। ਤੇ ਜਿਹੜੇ ਸੱਚ ਨੂੰ ਪਿਆਰ ਕਰਦੇ ਨੇ ਨਾ, ਉਹ ਤਾਂ ਧੰਨਵਾਦ ਕਰਦੇ ਆ ਜੀ। ਉਹ ਤਾਂ ਕਹਿੰਦੇ, ਗਿਆਨੀ ਜੀ, ਤੁਹਾਡੀ ਉਮਰ ਬਹੁਤ ਲੰਬੀ ਹੋਵੇ, ਬਹੁਤ ਲੰਬੀ ਹੋਵੇ। ਇੱਕ ਮਾਤਾ ਮੈਨੂੰ ਕਹਿੰਦੀ ਕੱਲ੍ਹ, ਕਹਿੰਦੀ ਮੇਰੀ ਉਮਰ ਜਿਹੜੀ ਰਹਿੰਦੀ ਆ ਤੁਹਾਨੂੰ ਲੱਗ ਜੇ, ਜਿਹੜਾ ਤੁਸੀਂ ਇਹਨਾਂ ਹਰਾਮਖੋਰਾਂ ਦੇ ਪੋਤੜੇ ਫੋਲ ਰਹੇ ਹੋ। ਇਹ ਗੱਲ ਕਹੀ, ਕਿਹਾ ਹੈ ਜੀ, ਸਹੀ ਗੱਲ ਹੈ। ਇਹ ਮੈਂ ਕੋਲੋਂ ਨਹੀਂ ਗੱਲ ਬਣਾਉਂਦਾ, ਮੈਂ ਕੋਲੋਂ ਗੱਲ ਕੋਈ ਵੀ ਨਹੀਂ ਬਣਾਉਂਦਾ ਜੀ। ਕਿਉਂ ਬਣਾਈਏ? ਤੁਹਾਡੀਆਂ ਕਰਤੂਤਾਂ ਹੀ ਇੰਨੀਆਂ ਨੇ, ਕੋਲੋਂ ਬਣਾਉਣ ਦੀ ਲੋੜ ਹੀ ਕੋਈ ਨਹੀਂ। ਜਿਹੜੇ ਤੁਸੀਂ ਪੰਜਾਬ ਦੇ ਵਿੱਚ ਕਾਰਨਾਮੇ ਕੀਤੇ ਨੇ, ਉਹ ਹੈਗੇ ਹੀ ਇੰਨੇ। ਮੈਂ ਕਹਿੰਦਾ ਜੇ ਕਿਸੇ ਨੂੰ ਲਿਖਣ ਲਾ ਦਈਏ ਤਾਂ ਲਿਖਣ ਵਾਲਾ ਅੱਕ ਜੂਗਾ ਵੀ ਯਾਰ ਕਿੰਨੇ ਕੁ ਕੱਢੀ ਜਾਓਗੇ ਇਹਨਾਂ ਦੀਆਂ ਕਰਤੂਤਾਂ, ਕਾਲੇ ਕਾਰਨਾਮੇ ਤਾਂ ਮੁੱਕਦੇ ਹੀ ਨਹੀਂ। ਚਲੋ, ਬੋਰ ਨਾ ਹੋਇਓ ਜੀ, ਇਹ ਗੱਲਾਂ ਤਾਂ ਕਹਿਣੀਆਂ ਪੈ ਰਹੀਆਂ ਨੇ। ਕੀ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਸ਼ਰਮ ਨਹੀਂ ਆਉਂਦੀ ਸਾਨੂੰ? ਪੰਥਕ ਪਾਰਟੀ ਨੇ ਚਿੱਟੇ ਦੇ ਨਾਲ ਅੱਧਾ ਪੰਜਾਬ ਉਜਾੜਤਾ, ਹਾਲੇ ਪੰਥਕ ਹੋ ਤੁਸੀਂ? ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਆਪਣੇ ਆਪ ਨੂੰ ਪੰਥਕ ਕਹਿੰਦਿਆਂ ਨੂੰ? ਜਿਹੜੇ ਬੰਦੇ ਚਿੱਟੇ ਦੇ ਨਾਲ ਹਜ਼ਾਰਾਂ ਕਿੱਲੇ ਜ਼ਮੀਨਾਂ ਖਰੀਦੀ ਬੈਠੇ ਨੇ, ਪਿੰਡਾਂ ਦੇ ਸਰਪੰਚਾਂ ਤੇ ਜਦੋਂ ਮੈਂ ਗੱਲ ਕਹੀ ਨਾ, ਬਹੁਤਿਆਂ ਦੇ ਮਿਰਚਾਂ ਲੱਗੀਆਂ ਸੀ, ਫੋਨ ਤੇ ਫੋਨ ਆਏ, ਤੁਹਾਨੂੰ ਕੀ ਪਤਾ ਹੈ ਜੀ? ਮੈਂ ਇੱਕ ਨੂੰ ਪੁੱਛ ਲਿਆ, ਮੈਂ ਕਿਹਾ ਜ਼ਮੀਨ ਕਿੰਨੀ ਹੈ ਜੀ? ਕਹਿੰਦਾ ਜੀ ਹੈਗੇ ਆ 40 ਕੁ ਕਿੱਲੇ। ਮੈਂ ਕਿਹਾ 10 ਸਾਲ ਪਹਿਲਾਂ ਕਿੰਨੀ ਸੀ? ਕਹਿੰਦਾ ਜੀ 6 ਕਿੱਲੇ। ਮੈਂ ਕਿਹਾ 34 ਕਿੱਲੇ ਕਿੱਥੋਂ ਆਏ? ਫਿਰ ਫੋਨ ਕੱਟ ਗਿਆ, ਫਿਰ ਬਲੌਕ ਕਰ ਗਿਆ। ਆਹ ਤਾਂ ਕਰਤੂਤਾਂ ਤੁਹਾਡੀਆਂ। ਬਸ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਨਾ ਭੁੱਖੇ ਬਘਿਆੜ ਨੇ। ਜੇ ਕਿਤੇ ਭੁੱਖੇ ਬਘਿਆੜ ਨੂੰ ਜੰਗਲ ਦੇ ਵਿੱਚ ਕੋਈ ਜਾਨਵਰ ਇੱਧਰ ਉੱਧਰ ਤੁਰਿਆ ਫਿਰਦਾ ਮਿਲ ਜੇ ਨਾ, ਤੇ ਉਹ ਪਾੜ ਕੇ ਖਾ ਜੂ। ਜਾਣੀ ਕਿ ਇਹਨਾਂ ਦੇ ਸ਼ਿਕਾਰ ਪੰਜਾਬ ਦੇ ਲੋਕ ਹੀ ਹੈ। ਜੇ ਕਿਤੇ ਥੋੜ੍ਹਾ ਬਹੁਤਾ ਵੀ ਯਕੀਨ ਕਰ ਗਏ ਨਾ, ਅਸੀਂ ਪਛਤਾਵਾਂਗੇ।
ਬਹੁਤ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ ਪਹਿਲਾਂ। ਕੋਈ ਪੰਥਕ ਨਹੀਂ, ਇਹ ਸਿਰੇ ਦੇ ਹਰਾਮਖੋਰ ਨੇ। ਬਾਬੇ ਨਾਨਕ ਦੀ ਤੱਕੜੀ ਦੇ ਨਾਲ ਇਹਨਾਂ ਨੇ ਚਿੱਟਾ, ਸਮੈਕ, ਫੀਮ, ਭੁੱਕੀ, ਪਤਾ ਨਹੀਂ ਕੀ ਕੁਛ ਤੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।